ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹੱਲਾ ਚੌਥਾ। ਘਰ ਪਹਿਲਾ। ਹਰ ਬਿਨ ਰਹਿ ਨ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ। ਹਰ ਪ੍ਰਭ ਗੁਰ ਮੇਲੇ, ਬਹੁਰ ਨ ਭਵ ਜਲ ਫੇਰਾ।
ਰਹਾਉ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਣ ਹੋ ਹਰ ਪ੍ਰਭ ਹੇਰਾ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਤਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਬਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨ ਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਬਬੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਤੁਰ ਮਸਤਕ ਭਾਗ ਲਖੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਤੁਰ ਮਸਤਕ ਭਾਗ ਲਖੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 711 ਅੰਗ ਦੇ ਉੱਤੇ ਸੁਭਾਏਮਾਨ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੰਗਲਾਚਰਨ ਉਚਾਰਨ ਕੀਤਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿ ਪਰਮਾਤਮਾ ਇੱਕ ਹੈ, ਉਹਨੂੰ ਚਾਹੇ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ। ਕਿ ਉਹ ਜਿਹੜਾ ਪਰਮਾਤਮਾ ਉਹ ਕਿਸੇ ਤੋਂ ਡਰਦਾ ਨਹੀਂ ਤੇ ਉਹ ਕਿਸੇ ਨੂੰ ਡਰਾਉਂਦਾ ਨਹੀਂ, ਉਹ ਨਿਰਵੈਰ ਹੈ। ਉਹ ਅਕਾਲ, ਉਹ ਦੁਨੀਆ 'ਚ ਨਹੀਂ ਹੈ। ਅਕਾਲ ਮੂਰਤ ਅਜੂਨੀ ਸੈਭੰ, ਦੁਨੀਆ 'ਚ ਨਹੀਂ ਆਉਂਦਾ, ਉਹ ਆਪਣੇ ਆਪ ਤੋਂ ਸੁੱਧੇ ਸਿੱਧ ਪੈਦਾ ਹੋਇਆ। ਗੁਰ ਪ੍ਰਸਾਦ, ਜਦੋਂ ਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਏ ਉਦੋਂ ਸਾਨੂੰ ਉਹ ਪਰਮਾਤਮਾ ਮਿਲ ਜਾਂਦਾ ਹੈ। ਰਾਗ ਟੋਡੀ ਮਹੱਲਾ ਚੌਥਾ। ਇਹ ਟੋਡੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਸ਼ਬਦ ਹੈ, ਘਰ ਪਹਿਲਾ, ਕਿ ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ। ਅੱਜ ਕੀ ਕਹਿ ਰਹੇ ਆ ਗੁਰੂ ਰਾਮਦਾਸ ਮਹਾਰਾਜ? ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਕਿ ਉਹ ਪ੍ਰਮਾਤਮਾ ਤੋਂ ਬਿਨਾਂ ਮੇਰਾ ਮਨ ਰਹਿ ਨਹੀਂ ਸਕਦਾ। ਜਿਵੇਂ ਮੱਛੀ ਜਿਹੜੀ ਆ ਉਹ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ, ਜਿਉ ਮੱਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਜਿਹੜਾ ਪਪੀਹਾ ਉਹ ਇੱਕ ਬੂੰਦ ਪਾਣੀ ਦੀ ਵਾਸਤੇ ਤੜਫਦਾ, ਇੰਨਾ ਪਿਆਰ ਕਰਦਾ। ਬੂੰਦ ਬਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਕਹਿੰਦੇ ਜਿਵੇਂ ਉਹ ਰਹਿ ਨਹੀਂ ਨਾ ਸਕਦੇ, ਉਸੇ ਤਰ੍ਹਾਂ ਹੀ ਕਹਿੰਦੇ ਜਿਹੜੇ ਬੰਦੇ ਦਾ ਮਨ ਪਰਮਾਤਮਾ ਦੇ ਨਾਲ ਇੱਕ ਵਾਰੀ ਜੁੜ ਗਿਆ, ਉਹ ਪਰਮਾਤਮਾ ਤੋਂ ਰਹਿ ਨਹੀਂ ਸਕਦਾ ਫਿਰ ਬਿਨਾਂ। ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨ ਭਵ ਜਲ ਫੇਰਾ। ਕਹਿੰਦੇ ਮੇਰੇ ਪ੍ਰੀਤਮ ਆ ਜਿਹੜੇ ਪ੍ਰਾਣ ਨੇ ਨਾ, ਇਹ ਤੇਰੇ 'ਚ ਮਿਲ ਗਏ ਨੇ ਹੁਣ। ਹੁਣ ਬਹੁਰ ਨਾ ਭਵ ਜਲ ਫੇਰਾ, ਹੁਣ ਮੇਰਾ ਜਨਮ ਮਰਨ ਖਤਮ ਹੋ ਗਿਆ, ਕਿਉਂਕਿ ਹੁਣ ਮੈਂ ਤੇਰੇ ਨਾਲ ਜੁੜ ਗਿਆ। ਮੇਰੇ ਪ੍ਰੀਤਮ ਪ੍ਰਾਣ ਹਰ ਪ੍ਰਭ ਗੁਰ ਮੇਲੇ, ਬਹੁਰ ਨਾ ਭਵ ਜਲ ਫੇਰਾ। ਹੁਣ ਮੇਰਾ ਜਨਮ ਮਰਨ ਦਾ ਜਿਹੜਾ ਗੇੜ ਸੀ ਉਹ ਕੱਟਿਆ ਗਿਆ। ਰਹਾਉ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੇ, ਹਰ ਨੈਨੋ ਹਰ ਪ੍ਰਭ ਹੇਰਾ। ਨੈਨੋ ਹੁੰਦਾ ਅੱਖਾਂ, ਜਿਵੇਂ ਗੁਰੂ ਸਾਹਿਬ ਨੇ ਕਿਹਾ ਨੈਨੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪ੍ਰਾਨੀ। ਕਹਿੰਦੇ ਟਾਈਮ ਲੰਘ ਜਾਣਾ, ਫਿਰ ਔਖਾ ਹੋਣਾ। ਕਹਿੰਦੇ ਹੁਣ ਮੇਰੇ ਅੰਦਰ ਲੋਚ ਭਾਵ ਕਿ ਖਿੱਚ ਹੈ ਤੁਹਾਨੂੰ ਮਿਲਣ ਦੀ, ਮੇਰੀਆਂ ਜਿਹੜੀਆਂ ਅੱਖਾਂ ਨੇ ਇਹ ਅਜੇ ਵੀ ਤੁਹਾਨੂੰ ਵੇਖਣਾ ਚਾਹੁੰਦੀਆਂ ਨੇ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਕਹਿੰਦੇ ਅਜੇ ਮੇਰੇ ਅੰਦਰ ਉਹ ਪ੍ਰਮਾਤਮਾ ਨੂੰ ਮਿਲਣ ਦੀ ਆਸ ਹੈਗੀ ਹੈ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਮੇਰੇ ਹੀਅਰੈ, ਹੀਅਰੈ ਦਾ ਭਾਵ ਹਿਰਦਾ, ਮੇਰਾ ਹਿਰਦਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਕਿ ਮੇਰੇ ਹਿਰਦੇ ਦੇ ਵਿੱਚ ਅਜੇ ਖਿੱਚ ਹੈਗੀ ਹੈ ਜੀ। ਕਾਹਦੀ ਖਿੱਚ ਹੈ? ਕਿ ਮੈਂ ਤੁਹਾਡੇ ਅੱਖਾਂ ਦੇ ਨਾਲ ਦਰਸ਼ਨ ਕਰ ਸਕਾਂ। ਇੰਨੀ ਖਿੱਚ ਗੁਰੂ ਰਾਮਦਾਸ ਮਹਾਰਾਜ ਦੱਸ ਰਹੇ ਹੈ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਜਿਹੜਾ ਸਤਿਗੁਰੂ ਨੇ ਆ ਨਾਮ ਪੱਕਾ ਕਰਾਤਾ ਸਾਨੂੰ, ਦ੍ਰਿੜਾਇਆ ਦਾ ਭਾਵ ਹੁੰਦਾ ਪੱਕਾ ਕਰਾ ਦੇਣਾ। ਸਤਿਗੁਰ ਦਇਆਲ, ਕਿ ਜਦੋਂ ਸਤਿਗੁਰੂ ਦਇਆਲ ਹੋ ਜਾਂਦੇ ਆ ਨਾ ਜੀ, ਖੁਸ਼ ਹੋ ਜਾਂਦੇ ਆ, ਤਰੁੱਠ ਜਾਂਦੇ ਆ, ਉਦੋਂ ਫਿਰ ਆ ਨਾਮ ਦ੍ਰਿੜਾਇਆ ਜਾਂਦਾ, ਪੱਕਾ ਕਰਾਇਆ ਜਾਂਦਾ। ਜਿਨ੍ਹਾਂ ਨੇ ਇਹ ਨਾਮ ਨੂੰ ਪੱਕਾ ਆਪਣੇ ਹਿਰਦੇ 'ਚ ਵਸਾ ਲਿਆ, ਹਰ ਪਾਦਰ ਹਰ ਪ੍ਰਭ ਕੇਰਾ, ਕਹਿੰਦੇ ਉਹਨਾਂ ਦੇ ਲਈ ਰਾਹ ਪੱਧਰਾ ਹੋ ਜਾਂਦਾ। ਪਾਦਰ ਦਾ ਭਾਵ ਕਿ ਰਾਹ ਪੱਧਰਾ। ਜੇ ਪੱਧਰਾ ਰਸਤਾ ਹੋਵੇ ਨਾ, ਉਹ ਤੇ ਤੁਰਨਾ ਸੌਖਾ ਹੁੰਦਾ ਹੈ। ਜੇ ਨਵਾਂ ਰਸਤਾ ਬਣਾਉਣਾ ਹੋਵੇ ਨਾ, ਉਹਦੇ ਵਾਸਤੇ ਤੇ ਬਹੁਤ ਮੁਸ਼ੱਕਤ ਘੱਲਣੀ ਪੈਂਦੀ ਹੈ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਬਿੰਦ ਹਰ ਪ੍ਰਭ ਕੇਰਾ। ਮੈਂ ਉਸ ਪਰਮਾਤਮਾ ਦੇ ਰੰਗ 'ਚ ਰੰਗਿਆ ਗਿਆ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਉਹ ਪਰਮਾਤਮਾ ਦਾ ਨਾਮ ਪਾ ਲਿਆ। ਹਰ ਗੋਬਿੰਦ ਹਰ ਪ੍ਰਭ ਕੇਰਾ, ਉਹ ਪਰਮਾਤਮਾ ਜਿਹੜਾ ਗੋਬਿੰਦ, ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਉਹ ਮੇਰੇ ਹਿਰਦੇ 'ਚ ਵਸ ਗਿਆ। ਜਦੋਂ ਉਹ ਵਸ ਜਾਂਦਾ ਹਿਰਦੇ ਦੇ ਵਿੱਚ, ਉਦੋਂ ਕੀ ਲੱਗਣ ਮਹਿਸੂਸ ਹੋਣ ਲੱਗ ਜਾਂਦਾ ਜੀ? ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਕਹਿੰਦੇ ਉਹ ਪਰਮਾਤਮਾ ਦਾ ਨਾਮ ਸਾਡੇ ਹਿਰਦੇ ਦੇ ਵਿੱਚ ਮਿੱਠਾ ਲੱਗਣ ਲੱਗ ਜਾਂਦਾ ਹੈ। ਕਿੰਨਾ ਕੁ ਮਿੱਠਾ ਲੱਗਦਾ ਜੀ? ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਿ ਇਹ ਚੀਜ਼ਾਂ ਸਾਰੀਆਂ ਮਿੱਠੀਆਂ ਨੇ, ਸ਼ੱਕਰ ਵੀ ਮਿੱਠੀ ਹੈ, ਖੰਡ ਵੀ ਮਿੱਠੀ ਹੈ, ਮਿਸ਼ਰੀ ਵੀ ਮਿੱਠੀ ਹੈ, ਗੁੜ ਵੀ ਮਿੱਠਾ ਹੈ, ਸ਼ਹਿਦ ਵੀ ਮਿੱਠਾ ਹੈ, ਤੇ ਕਹਿੰਦੇ ਨਾਲ ਦੁੱਧ ਵੀ ਮਿੱਠਾ ਹੈ। ਪਰ ਕਹਿੰਦੇ ਜੇ ਇਹਨਾਂ ਚੀਜ਼ਾਂ ਤੋਂ ਵੀ ਉੱਪਰ ਮਿੱਠਾ ਜੇ ਹੈ ਤਾਂ ਉਹ ਹੈ ਕਹਿੰਦੇ ਪ੍ਰਮਾਤਮਾ ਦਾ ਨਾਮ। ਜਿਨ੍ਹਾਂ ਨੂੰ ਪ੍ਰਮਾਤਮਾ ਦਾ ਨਾਮ ਮਿੱਠਾ ਲੱਗਣ ਲੱਗ ਗਿਆ, ਸਮਝ ਲਿਓ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਏ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਉਹਨਾਂ ਦਾ ਮੁਖ, ਉਹਨਾਂ ਦਾ ਮੱਥਾ ਚੰਗਿਆਂ ਭਾਗਾਂ ਦੇ ਨਾਲ ਭਰ ਜਾਂਦਾ ਹੈ। ਮੁਖ ਮਸਤਕ ਭਾਗ ਚੰਗੇਰਾ।
ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਜਿਹੜੇ ਬੰਦੇ ਪਰਮਾਤਮਾ ਦੇ ਨਾਮ ਤੋਂ ਖੁੰਝ ਜਾਂਦੇ ਐ, ਉਹਨਾਂ ਦੇ ਅੰਦਰ ਲੋਭ ਭਾਰੂ ਹੋ ਜਾਂਦਾ, ਉਹਨਾਂ ਦੇ ਅੰਦਰ ਵਿਕਾਰ ਭਾਰੂ ਹੋ ਜਾਂਦੇ ਐ। ਉਹਨਾਂ ਦੇ ਬਾਬਤ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਜਿਨ੍ਹਾਂ ਦਾ ਮਨ ਵਿਕਾਰਾਂ 'ਚ ਖੱਚਿਤ ਹੋ ਗਿਆ, ਹਰ ਵਿਸਰਿਆ ਪੁਰਖ ਚੰਗੇਰਾ। ਕਹਿੰਦੇ ਉਹਨਾਂ ਦੇ ਹਿਰਦੇ ਦੇ ਵਿੱਚੋਂ ਪਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ, ਉਹ ਵਿਸਰ ਜਾਂਦਾ ਉਹਨਾਂ ਦੇ ਹਿਰਦੇ ਦੇ ਵਿੱਚੋਂ ਪਰਮਾਤਮਾ। ਕਿੰਨਾਂ ਦੇ? ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਲੋਭ ਹੈ, ਜਿਨ੍ਹਾਂ ਦੇ ਅੰਦਰ ਹਿਰਦੇ ਦੇ ਵਿੱਚ ਵਿਕਾਰ ਪੈਦਾ ਹੋ ਗਏ, ਉਹਨਾਂ ਦੇ ਹਿਰਦੇ ਦੇ ਵਿੱਚੋਂ ਪਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ। ਉਹਨਾਂ ਨੂੰ ਫਿਰ ਕੀ ਕਿਹਾ ਜਾਣਾ ਜੀ? ਜਿਨ੍ਹਾਂ ਦੇ ਹਿਰਦੇ ਚੋਂ ਪਰਮਾਤਮਾ ਦੀ ਯਾਦ ਭੁੱਲ ਗਈ, ਓਏ ਮਨਮੁਖ ਮੂੜ ਅਗਿਆਨੀ ਕਹੀਐ, ਤਿੰਨ ਮਸਤਕ ਭਾਗ ਮੰਦੇਰਾ। ਕਹਿੰਦੇ ਉਹਨਾਂ ਨੂੰ ਮਨਮੁਖ ਕਿਹਾ ਜਾਂਦਾ ਹੈ, ਉਹਨਾਂ ਨੂੰ ਮੂੜ ਕਿਹਾ ਜਾਂਦਾ ਹੈ, ਉਹਨਾਂ ਨੂੰ ਅਗਿਆਨੀ ਕਿਹਾ ਜਾਂਦਾ ਹੈ। ਕਿੰਨਾਂ ਨੂੰ? ਤਿੰਨ ਮਸਤਕ ਭਾਗ ਮੰਦੇਰਾ, ਜਿਨ੍ਹਾਂ ਦੇ ਮੱਥੇ ਦੇ ਭਾਗ ਵੀ ਮੰਦੇ ਹੋ ਗਏ ਕਿ ਉਹ ਪਰਮਾਤਮਾ ਦੀ ਯਾਦ ਉਹਨਾਂ ਦੇ ਹਿਰਦੇ ਚੋਂ ਨਿਕਲ ਗਈ, ਉਹਨਾਂ ਦੇ ਮੱਥੇ ਦੇ ਭਾਗ ਵੀ ਮੰਦੇ ਹੋ ਗਏ, ਮਾੜੇ ਹੋ ਗਏ। ਵਿਵੇਕ ਬੁੱਧ ਸਤਿਗੁਰ ਤੇ ਪਾਏ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਿਹੜੀ ਵਿਵੇਕ ਬੁੱਧ ਹੈ ਨਾ, ਇਹ ਗੁਰੂ ਤੋਂ ਮਿਲਦੀ ਹੈ। ਵਿਵੇਕ ਬੁੱਧ ਦਾ ਭਾਵ ਕਿ ਜਿਹੜੀ ਬੁੱਧੀ ਦੇ ਨਾਲ ਅਸੀਂ ਵੇਖ ਸਕੀਏ ਕਿ ਆਹ ਚੀਜ਼ ਚੰਗੀ ਆ, ਮਾੜੀ ਹੈ, ਜਿਹਦੇ ਨਾਲ ਅਸੀਂ ਪਰਖ ਕਰ ਸਕੀਏ। ਅਸੀਂ ਕਈ ਵਾਰੀ ਬਾਜ਼ਾਰ 'ਚ ਜਾਂਦੇ ਆ, ਕੋਈ ਸਮਾਨ ਖਰੀਦਦੇ ਆ, ਘਰ ਆ ਕੇ ਵੇਖਦੇ ਆ ਕਿ ਇਹ ਤੇ ਖਰਾਬ ਆ ਗਿਆ, ਇਹ ਤੇ ਪਤਾ ਹੀ ਨਹੀਂ ਲੱਗਿਆ ਉੱਥੇ, ਕਿਉਂਕਿ ਉੱਥੇ ਅਸੀਂ ਨੇ ਵੇਖਿਆ ਹੀ ਨਹੀਂ, ਬੁੱਧੀ ਦੀ ਵਰਤੋਂ ਨਹੀਂ ਕੀਤੀ। ਜੇ ਅਸੀਂ ਉੱਥੇ ਹੀ ਉਸ ਚੀਜ਼ ਨੂੰ ਵੇਖ ਲੈਂਦੇ ਤਾਂ ਘਰੇ ਜਿਹੜੀ ਚੀਜ਼ ਲੈ ਕੇ ਆਂਦੀ ਸੀ ਉਹ ਵਧੀਆ ਹੁੰਦੀ। ਵਿਵੇਕ ਬੁੱਧ ਦਾ ਭਾਵ ਹੁੰਦਾ ਕਿ ਪਰਖ ਕਰ ਲੈਣੀ ਕਿਸੇ ਵੀ ਚੀਜ਼ ਦੀ, ਚਾਹੇ ਉਹ ਕੋਈ ਖਾਣ ਵਾਲੀ ਚੀਜ਼ ਹੈ, ਚਾਹੇ ਕੋਈ ਪਹਿਨਣ ਵਾਲੀ ਚੀਜ਼ ਹੈ, ਚਾਹੇ ਅਸੀਂ ਕੋਈ ਬਿਜ਼ਨਸ ਕਰਦੇ ਆ ਉਹਦੇ ਵਿੱਚ ਵੀ, ਚਾਹੇ ਅਸੀਂ ਕੋਈ ਗੁਰੂ ਦੀ ਭਾਲ ਕਰਦੇ ਹਾਂ। ਸਾਡੇ ਵਾਸਤੇ ਤੇ ਗੁਰੂ ਦੀ ਭਾਲ ਕਰਨੀ ਦੂਰ ਦੀ ਗੱਲ ਹੈ ਨਹੀਂ, ਕਿਉਂਕਿ ਸਾਡੇ ਕੋਲੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹਦੇ ਵਿੱਚ ਹੀ ਜੁੜ ਜੀ, ਇਹਦੇ ਵਿੱਚ ਸਾਨੂੰ ਵਿਵੇਕ ਬੁੱਧ ਵੀ ਮਿਲ ਜਾਣੀ ਹੈ। ਵਿਵੇਕ ਬੁੱਧ ਸਤਿਗੁਰ ਤੇ ਪਾਏ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਗੁਰੂ ਕੋਲੋਂ ਗਿਆਨ ਮਿਲਣਾ, ਇਹ ਗੁਰੂ ਤੋਂ ਜਿਹੜਾ ਗਿਆਨ ਮਿਲ ਗਿਆ, ਇਹਦੇ ਨਾਲ ਫਿਰ ਸਾਰਾ ਕੁਝ ਚੰਗਾ ਚੰਗਾ ਲੱਗਣ ਲੱਗ ਜਾਣਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਕਹਿੰਦੇ ਜਿਹੜਾ ਨਾਮ ਗੁਰੂ ਤੋਂ ਮਿਲ ਗਿਆ ਨਾ, ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਧੁਰ ਤੋਂ ਹੀ ਭਾਗ ਚੰਗੇ ਬਣੇ ਹੋਏ ਸੀ। ਭਾਵ ਕਿ ਜਿਹੜੀ ਉਮਰ ਲੰਘ ਗਈ ਨਾ, 20 ਸਾਲ, 30 ਸਾਲ, 40 ਸਾਲ, 50 ਸਾਲ, ਉਹਦੇ ਵਿੱਚ ਚੰਗਾ ਕੁਝ ਲਿਖ ਲਿਆ, ਉਹ ਚੰਗਾ ਲਿਖਿਆ ਹੋਇਆ ਅੱਜ ਸਾਡੇ ਸਾਹਮਣੇ ਆ ਗਿਆ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਕਿ ਚੰਗੇ ਭਾਗ ਆਪਣੇ ਮੱਥੇ ਦੇ ਉੱਤੇ ਲਿਖੇ ਗਏ। ਚੰਗੇ ਭਾਗ ਸਾਨੂੰ ਲਿਖਾਉਣੇ ਪੈਂਦੇ, ਲਿਖੇ ਲਿਖਾਈ ਨਹੀਂ ਹੁੰਦੇ। ਜੇ ਅਸੀਂ ਗੁਰਦੁਆਰੇ ਆਵਾਂਗੇ, ਗੁਰੂ ਕੋਲ ਆਵਾਂਗੇ, ਭਾਵ ਕਿ ਚੰਗੇ ਭਾਗ ਸਾਡੇ ਲਿਖੇ ਜਾ ਰਹੇ ਆ। ਵਿਵੇਕ ਬੁੱਧ ਸਤਿਗੁਰ ਤੇ ਪਾਏ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।